ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਮਾਤਾ ਸ਼ਾਮ ਕੌਰ ਮੋਹਣੀ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਕਲਮਾ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਬਹੁਤ ਹੀ ਛੋਟਾ ਜਿਹਾ ਮੰਤਰ ਹੈ, ਪਰ ਇਹ ਮੰਤਰ ਬਹੁਤ ਹੀ ਤੀਬਰਤਾ ਦੇ ਨਾਲ ਕੰਮ ਕਰਦਾ ਹੈ। ਬਹੁਤ ਹੀ ਪ੍ਰਚੰਡ ਮੰਤਰ ਹੈ, ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਮੰਤਰ ਹੈ। ਜਿਸ ਤੇ ਵੀ ਤੁਸੀਂ ਇਸ ਮੰਤਰ ਦਾ ਪ੍ਰਯੋਗ ਕਰੋਗੇ, ਤੁਹਾਨੂੰ ਇਸ ਦੇ ਲਾਭ ਮਿਲਣਗੇ, ਤੁਹਾਨੂੰ ਸਫਲਤਾ ਇਸ ਦੇ ਵਿੱਚ ਜ਼ਰੂਰ ਮਿਲੇਗੀ ਹੀ ਮਿਲੇਗੀ। 21 ਦਿਨ ਤੱਕ ਤੁਸੀਂ ਮੰਤਰ ਜਪ ਕਰਨਾ ਹੈ ਬਿਨਾਂ ਕਿਸੇ ਨਾਗੇ ਤੋਂ। ਕਿਸੇ ਵੀ ਦਿਨ ਤੋਂ ਤੁਸੀਂ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਸਕਦੇ ਹੋ। ਜਿਹੜੇ ਵੀ ਟਾਈਮ, ਸਵੇਰ ਦੇ ਜਾਂ ਸ਼ਾਮ ਦੇ, ਜਿਹੜੇ ਵੀ ਟਾਈਮ ਤੁਸੀਂ ਪਹਿਲੇ ਦਿਨ ਤੋਂ ਜਾਪ ਸ਼ੁਰੂ ਕਰ ਲਿਆ, 21 ਦਿਨ ਤੱਕ ਉਹੀ ਸਮਾਂ ਰੱਖਣਾ ਹੈ। ਜਿਹੜਾ ਭੋਗ ਪ੍ਰਸ਼ਾਦ ਮਾਤਾ ਮੋਹਣੀ ਦੇ ਨਾਮ ਦਾ ਦੇਣਾ ਹੈ, ਉਹ ਵੀ ਸੁਣ ਕੇ ਨੋਟ ਕਰ ਲਵੋ। ਦੋਸਤੋ, ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ ਜਦੋਂ ਇਸ ਮੰਤਰ ਦਾ ਜਾਪ ਕਰਨਾ ਹੈ। ਸੱਤ ਤਰ੍ਹਾਂ ਦੀ ਮਠਿਆਈ, ਮਿੱਠਾ ਪਾਨ, ਮਾਤਾ ਦੇ 16 ਸ਼ਿੰਗਾਰ ਦਾ ਪੈਕਟ, ਇਹ ਸਾਰੀ ਸਮੱਗਰੀ ਤੁਸੀਂ ਪਹਿਲੇ ਦਿਨ ਦੇਣੀ ਹੈ ਅਤੇ ਆਖਰੀ ਦਿਨ ਦੇਣੀ ਹੈ। ਵਿਚਲੇ ਦਿਨਾਂ ਵਿੱਚ ਤੁਸੀਂ ਧੂਫ ਅਗਰਬੱਤੀ ਜਗਾ ਕੇ ਕੋਈ ਵੀ ਆਪਣੇ ਮਨ ਮੁਤਾਬਿਕ ਪ੍ਰਸ਼ਾਦ ਰੱਖ ਕੇ, ਭੋਗ ਪ੍ਰਸ਼ਾਦ ਰੱਖ ਕੇ ਮੰਤਰ ਜਾਪ ਕਰ ਸਕਦੇ ਹੋ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਬਹੁਤ ਹੀ ਛੋਟਾ ਜਿਹਾ ਮੰਤਰ ਹੈ, ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ, ਉਸ ਤੋਂ ਬਾਅਦ ਜਾਪ ਕਰਨਾ ਸ਼ੁਰੂ ਕਰਨਾ ਹੈ। ਤੇ ਜਦੋਂ ਇਸ ਮੰਤਰ ਤੋਂ ਕੰਮ ਲੈਣਾ ਹੈ ਤਾਂ ਤੁਸੀਂ ਕਿਸੇ ਇਸਤਰੀ ਨੂੰ ਜਾਂ ਫਿਰ ਪੁਰਸ਼ ਨੂੰ ਆਪਣੇ ਵਸ਼ ਵਿੱਚ ਕਰਨਾ ਹੈ, ਉਸ ਦੀ ਫੋਟੋ ਲੈ ਲੈਣੀ ਹੈ। ਇਸ ਮੰਤਰ ਨੂੰ 108 ਵਾਰ ਪੜ੍ਹ ਕੇ 108 ਵਾਰ ਦਮ ਕਰ ਦੇਣਾ ਹੈ ਉਸ ਫੋਟੋ ਤੇ, ਅਤੇ ਜਿਹੜੀ ਸਮੱਗਰੀ ਤੁਹਾਨੂੰ ਦੱਸੀ ਹੈ, ਉਹੀ ਸਮੱਗਰੀ ਮਾਤਾ ਮੋਹਣੀ ਦਾ ਨਾਮ ਲੈ ਕੇ ਮਾਤਾ ਮੋਹਣੀ ਦੇ ਅੱਗੇ ਦੁਆ ਫਰਿਆਦ ਕਰਕੇ ਕਿ ਇਸ ਇਨਸਾਨ ਦੇ ਉੱਤੇ ਆਪਣੀ ਮੋਹ ਜਾਲ, ਆਪਣੀ ਮੋਹ ਮਾਇਆ ਪਾ ਦਿਓ ਤੇ ਇਸ ਨੂੰ ਮੇਰੇ ਵਸ਼ ਵਿੱਚ ਕਰ ਦਿਓ। ਮਾਤਾ ਮੋਹਣੀ ਦੇ ਅੱਗੇ ਇਸ ਤਰ੍ਹਾਂ ਬੇਨਤੀ ਕਰਕੇ ਉਹ ਭੋਗ ਪ੍ਰਸ਼ਾਦ ਕਿਸੇ ਉਜਾੜ ਵਿੱਚ ਜਾਂ ਬੇਰੀ ਦੇ ਦਰਖਤ ਥੱਲੇ ਭੋਗ ਪ੍ਰਸ਼ਾਦ ਦੇ ਦੇਣਾ ਹੈ। ਸੋ ਹੁਣ ਤੁਸੀਂ ਇਹ ਮੰਤਰ ਸੁਣ ਲਵੋ ਤੇ ਇਸ ਮੰਤਰ ਨੂੰ ਨੋਟ ਕਰ ਲਵੋ। ਸ਼੍ਰੀ ਸਰਵ ਉਸਮਾ ਜੋ ਮੰਜਾਰ ਗੰਗਾ ਭਰੇ ਸਮਰੱਥ, ਨਿਰਮਲ ਪਾਣੀ ਸ਼ਕਲ ਸਿੱਧ, ਫੁਰੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ ਤੇਰੇ ਇਲਮ ਕਾ ਤਮਾਸ਼ਾ। ਸੋ ਦੋਸਤੋ, ਇਹ ਹੈ ਮੰਤਰ। 108 ਮਣਕਿਆਂ ਵਾਲੀ ਮਾਲਾ ਤੇ ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ ਬਿਨਾਂ ਕਿਸੇ ਨਾਗੇ ਤੋਂ। 21 ਦਿਨ ਤੱਕ ਲਗਾਤਾਰ ਜਾਪ ਕਰਨਾ ਹੈ। ਪਹਿਲੇ ਅਤੇ ਆਖਰੀ ਦਿਨ ਦੱਸਿਆ ਗਿਆ ਭੋਗ ਪ੍ਰਸ਼ਾਦ ਦੇਣਾ ਹੈ ਤੇ ਜਦੋਂ ਇਸ ਮੰਤਰ ਨੂੰ ਚਲਾਉਣਾ ਹੈ, ਉਦੋਂ ਵੀ ਉਹ ਭੋਗ ਪ੍ਰਸ਼ਾਦ ਦੇਣਾ ਹੈ। ਇਸ ਦੇ ਨਾਲ ਤੁਸੀਂ ਕਿਸੇ ਦਾ ਵੀ ਵਸ਼ੀਕਰਨ ਕਰ ਸਕੋਗੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।